ਰਾਜਿਆਂ ਦੀ ਦੂਸਰੀ ਕਿਤਾਬ ਤੀਸਰਾ ਅਧਿਆਇ ਪਹਿਲੇ ਵਚਨ ਤੋਂ। ਉਹਨਾਂ ਦਿਨਾਂ ਵਿੱਚ ਜਾਂ ਉਸ ਸਮੇਂ ਵਿੱਚ, ਕਿਹੜੇ ਦਿਨਾਂ 'ਚ ਦੱਸੋ? ਉਹਨਾਂ ਦਿਨਾਂ 'ਚ, ਠੀਕ ਆ। ਉਹਨਾਂ ਦਿਨਾਂ 'ਚ ਜੇ ਇਸ ਤਰ੍ਹਾਂ ਲਿਖਿਆ ਹੈ ਤਾਂ ਉਹਨਾਂ ਦਿਨਾਂ 'ਚ ਯਾਨੀ ਇਸ ਤਰ੍ਹਾਂ ਹੋ ਰਹੇ ਦਿਨਾਂ 'ਚ, ਤਾਂ ਫਿਰ ਅਸੀਂ ਪਤਾ ਕਰਨਾ ਹੈ ਉਹਨਾਂ ਦਿਨਾਂ 'ਚ, ਉਸ ਸਮੇਂ 'ਚ ਕੀ ਹੋ ਰਿਹਾ ਸੀ। ਇਹ ਅਸੀਂ ਵੇਖਾਂਗੇ ਅਠਾਰ੍ਹਵਾਂ ਅਧਿਆਇ ਸ਼ੁਰੂ ਦੇ ਕੁਝ ਵਚਨ। ਏਲਾ ਦੇ ਪੁੱਤਰ ਇਜ਼ਰਾਈਲ ਦੇ ਰਾਜਾ ਹੋਸ਼ੇ ਦੇ ਤੀਸਰੇ ਸਾਲ ਦੇ ਵਿੱਚ ਯਹੂਦਾ ਦੇ ਰਾਜਾ ਆਹਾਜ਼ ਦਾ ਪੁੱਤਰ ਹਿਜ਼ਕੀਯਾਹ ਰਾਜਾ ਹੋਇਆ। ਜਦ ਉਹ ਰਾਜ ਕਰਨ ਲੱਗਾ ਤਾਂ ਉਹਦੀ ਉਮਰ ਪੱਚੀ ਸਾਲ ਦੀ ਸੀ ਅਤੇ ਉਨੱਤੀ ਸਾਲ ਤੱਕ ਯਰੂਸ਼ਲਮ ਤੇ ਰਾਜ ਕਰਦਾ ਰਿਹਾ ਅਤੇ ਉਸ ਦੀ ਮਾਤਾ ਦਾ ਨਾਮ ਅਬੀ ਸੀ ਜੋ ਜ਼ਕਰੀਆ ਦੀ ਬੇਟੀ ਸੀ। ਪਿਆਰਿਓ, ਹਿਜ਼ਕੀਯਾਹ ਨੇ ਉਨੱਤੀ ਸਾਲ ਤੱਕ ਰਾਜ ਕੀਤਾ। ਜਦ ਉਹ ਰਾਜ ਕਰਨ ਲੱਗਾ ਤਾਂ ਉਸ ਸਮੇਂ ਉਸ ਦੀ ਉਮਰ ਪੱਚੀ ਸਾਲ ਦੀ ਸੀ। ਤੇਰ੍ਹਵਾਂ ਵਚਨ। ਹਿਜ਼ਕੀਯਾਹ ਰਾਜਾ ਦੇ ਚੌਦ੍ਹਵੇਂ ਸਾਲ ਦੇ ਵਿੱਚ ਅਸ਼ੂਰ ਦਾ ਰਾਜਾ ਸਨਹਰੀਬ ਨੇ ਯਹੂਦਾ ਦੇ ਸਾਰੇ ਗੜ੍ਹ ਵਾਲੇ ਸਾਰੇ ਹੀ ਨਗਰਾਂ ਤੇ ਹਮਲਾ ਕਰਕੇ ਸਭ ਨੂੰ ਘੇਰ ਲਿਆ। ਥੋੜੀ ਕਾਊਂਟਿੰਗ ਕਰਨੀ ਆ, ਧਿਆਨ ਨਾਲ ਸੁਣਿਓ। ਹਿਜ਼ਕੀਯਾਹ ਰਾਜਾ ਨੇ ਪੂਰੇ ਕਿੰਨੇ ਸਾਲ ਤੱਕ ਰਾਜ ਕੀਤਾ? ਦੱਸੋ ਕਿੰਨੇ ਸਾਲ? ਉਨੱਤੀ ਸਾਲ। ਫਿਰ ਤੋਂ ਪੜ੍ਹ ਰਿਹਾ ਹਾਂ ਅਠਾਰ੍ਹਵਾਂ ਅਧਿਆਇ।
ਦੂਸਰਾ ਵਚਨ, ਜਦੋਂ ਰਾਜ ਕਰਨ ਲੱਗਾ ਤਾਂ ਉਦੋਂ ਪੱਚੀ ਸਾਲ ਦਾ ਸੀ ਅਤੇ ਉਨੱਤੀ ਸਾਲ ਤੱਕ ਯਰੂਸ਼ਲਮ ਦੇ ਵਿੱਚ ਰਾਜ ਕਰਦਾ ਰਿਹਾ। ਉਸਨੇ ਪੱਚੀ ਸਾਲ ਦੀ ਉਮਰ ਦੇ ਵਿੱਚ ਰਾਜ ਕਰਨਾ ਸ਼ੁਰੂ ਕਰ ਦਿੱਤਾ ਸੀ, ਉਨੱਤੀ ਸਾਲ ਤੱਕ ਰਾਜ ਕਰਦਾ ਹੀ ਰਿਹਾ ਸੀ। ਉਹਦੇ ਉਨੱਤੀ ਸਾਲ ਦੇ ਰਾਜਕਾਲ ਦੇ ਵਿੱਚ, ਯਾਨੀ ਚੌਦਾਂ ਸਾਲ ਪਲੱਸ ਹੋਰ ਕਿੰਨੇ ਬਚੇ ਆ? ਪੰਦਰਾਂ ਸਾਲ is equal to ਉਨੱਤੀ ਸਾਲ। ਇਸ ਉਨੱਤੀ ਸਾਲ ਦੇ ਰਾਜ ਦੇ ਸਮੇਂ ਦੇ ਵਿੱਚ ਚੌਦਵੇਂ ਸਾਲ ਦੇ ਵਿੱਚ, ਯਾਨੀ ਹੁਣ ਦੱਸੋ ਉਹਦੀ ਉਮਰ ਕਿੰਨੇ ਸਾਲ ਆ? ਪੱਚੀ ਸਾਲ ਅਤੇ ਚੌਦਾਂ ਸਾਲ ਕਿੰਨੇ ਹੋਏ? ਦੱਸੋ, ਦੱਸੋ। ਉਨਤਾਲੀ ਸਾਲ ਹੋਏ। ਤੁਸੀਂ ਇਸ ਉਮਰ ਅਤੇ ਸਮੇਂ ਨੂੰ ਯਾਦ ਰੱਖੋ, ਇਹ ਬਹੁਤ ਜ਼ਰੂਰੀ ਆ। ਜਦੋਂ ਉਨਤਾਲੀ ਸਾਲ ਦਾ ਹੋਇਆ ਤਾਂ ਉਹ ਜਦ ਰਾਜ ਕਰ ਰਿਹਾ ਸੀ ਤਦ ਉਹਦੇ ਸ਼ਾਸਨ ਦਾ ਚੌਦਵਾਂ ਸਾਲ ਚੱਲ ਰਿਹਾ ਸੀ। ਐਸੇ ਸਮੇਂ ਤੇ ਹਿਜ਼ਕੀਯਾਹ ਦੇ ਜੀਵਨ 'ਚ ਇੱਕ ਮੁਸ਼ਕਲ ਆ ਗਈ, ਸਮੱਸਿਆ ਆ ਗਈ। ਉਹ ਸਮੱਸਿਆ ਕੀ ਆਈ ਸੀ? ਉਸ ਦਾ ਅਧਿਕਾਰ ਹੀ ਮੁਸ਼ਕਿਲ 'ਚ ਪੈ ਗਿਆ ਸੀ। ਉਹਦੀ ਜੋ ਪੋਸਟ ਸੀ, ਉਸ ਦਾ ਜੋ ਅਹੁਦਾ ਸੀ, ਉਹਦਾ ਸ਼ਾਸਨ ਖਤਰੇ ਦੇ ਵਿੱਚ ਪੈ ਗਿਆ। ਕਾਰਨ ਇਹ ਸੀ ਕਿ ਦੁਸ਼ਮਣਾਂ ਨੇ ਅਚਾਨਕ ਉਹਦੇ ਰਾਜ ਦੇ ਉੱਪਰ ਹਮਲਾ ਕਰ ਦਿੱਤਾ। ਹਿਜ਼ਕੀਯਾਹ ਰਾਜੇ ਦੇ ਚੌਦਵੇਂ ਸਾਲ 'ਚ ਅਸ਼ੂਰ ਦੇ ਰਾਜਾ ਸਨਹਰੀਬ ਨੇ ਯਹੂਦਾ ਦੇ ਸਾਰੇ ਗੜ੍ਹ ਵਾਲੇ ਨਗਰਾਂ ਤੇ ਚੜ੍ਹਾਈ ਕਰਕੇ ਕਬਜ਼ਾ ਕਰ ਲਿਆ, ਉਹਨਾਂ ਨੂੰ ਖੋਹ ਲਿਆ। ਪਿਆਰੇ, ਯਹੂਦਾ ਪ੍ਰਦੇਸ਼ ਦੇ ਗੜ੍ਹ ਵਾਲੇ ਸਾਰੇ ਨਗਰਾਂ ਨੂੰ ਸਾਰੇ ਪਾਸਿਓਂ ਘੇਰ ਲਿਆ, ਯਾਨੀ ਸਾਰੇ ਖਾਸ ਨਗਰਾਂ ਨੂੰ ਆਪਣੇ ਅਧੀਨ ਕਰਨਾ। ਇਸ ਲਈ ਬਹੁਤ ਹੀ ਤਾਕਤਵਰ ਦੁਸ਼ਮਣ ਅਸ਼ੂਰ ਸਾਮਰਾਜ ਤੇ ਰਾਜ ਕਰਨ ਵਾਲਾ ਸੈਨਰਹੀਬ ਇੱਕਦਮ ਉਹਨਾਂ ਤੇ ਆ ਗਿਆ, ਆ ਕੇ ਉਹਨਾਂ ਸਾਰੇ ਨਗਰਾਂ ਨੂੰ ਘੇਰ ਲਿਆ। ਚਾਰੇ ਪਾਸਿਓਂ ਘੇਰਿਆ ਹੀ ਨਹੀਂ, ਹਿਜ਼ਕੀਯਾਹ ਨੂੰ ਇੱਕ ਚੁਣੌਤੀ ਦਿੱਤੀ। ਉਹ ਕੀ ਸੀ? ਮੈਂ ਤੁਹਾਡੇ ਦੇਸ਼ ਨੂੰ ਆਪਣੇ ਕਬਜ਼ੇ 'ਚ ਕਰਨ ਜਾ ਰਿਹਾ ਹਾਂ, ਮੈਂ ਤੁਹਾਨੂੰ ਵੇਖ ਲਵਾਂਗਾ, ਮੈਂ ਵੇਖਦਾ ਮੇਰੇ ਹੱਥੋਂ ਤੁਹਾਨੂੰ ਕੌਣ ਬਚਾ ਸਕਦਾ ਹੈ।
ਚੇਤਾਵਨੀ ਦਿੱਤੀ। ਅੱਜ ਪਰਮੇਸ਼ਵਰ ਦੇ ਵਚਨਾਂ ਨੂੰ ਸੁਣਨ ਵਾਲੇ ਭੈਣੋ ਤੇ ਭਰਾਵੋ, ਅੱਜ ਤੁਹਾਡੇ ਜੀਵਨ ਨੂੰ ਚੁਣੌਤੀਆਂ ਦੇਣ ਵਾਲਾ ਕੋਈ ਹੈ ਜਾਂ ਫਿਰ ਡਰਾਉਣ ਵਾਲਾ ਕੋਈ ਹੈ ਜਾਂ ਦੁੱਖ ਦੇਣ ਵਾਲਾ ਕੋਈ ਹੈ ਜਾਂ ਕੋਈ ਭੈ ਦੇਣ ਵਾਲਾ ਹੈ? ਕੀ ਉਹ ਤੁਹਾਡੇ ਨਾਲੋਂ ਤਾਕਤਵਰ ਦਿਖਾਈ ਦੇ ਰਹੇ ਆ? ਕੀ ਉਹਨਾਂ ਦਾ ਸਾਹਮਣਾ ਕਰਨਾ ਤੁਹਾਡੇ ਲਈ ਮੁਸ਼ਕਲ ਹੈ? ਤਾਂ ਕੀ ਕਰਨਾ ਹੈ? ਪੜ੍ਹ ਰਿਹਾ ਹਾਂ ਉੱਨੀਵੇਂ ਵਚਨ ਤੋਂ। ਰਬਸ਼ਾਕੇ ਨੇ ਉਹਨਾਂ ਨੂੰ ਆਖਿਆ, ਹਿਜ਼ਕੀਯਾਹ ਨੂੰ ਕਹੋ ਕਿ ਮਹਾਰਾਜਾ ਅਧਿਰਾਜ ਅਰਥਾਤ ਅਸ਼ੂਰ ਦਾ ਰਾਜਾ ਇਸ ਤਰ੍ਹਾਂ ਕਹਿੰਦਾ ਹੈ ਕਿ ਤੂੰ ਕਿਹਦੇ ਤੇ ਭਰੋਸਾ ਕਰਦਾ ਹੈ? ਤੂੰ ਜੋ ਕਹਿੰਦਾ ਹੈ ਕਿ ਮੇਰੇ ਇੱਥੇ ਲੜਾਈ ਦੇ ਲਈ ਯੁਕਤੀ ਅਤੇ ਪਰਾਕਰਮ ਹੈ, ਇਹ ਤਾਂ ਸਿਰਫ ਗੱਲਾਂ ਹੀ ਗੱਲਾਂ ਹੈ। ਤੂੰ ਕਿਹਦੇ ਤੇ ਭਰੋਸਾ ਰੱਖਦਾ ਹੈ ਕਿ ਸਿਰਫ ਮੇਰੇ ਨਾਲ ਬਲਵਾ ਕੀਤਾ ਹੈ? ਸੁਣ, ਤੂੰ ਤਾਂ ਉਸ ਕੁਚਲੇ ਹੋਏ ਨਰਕਟ ਅਰਥਾਤ ਮਿਸਰ ਤੇ ਭਰੋਸਾ ਰੱਖਦਾ ਹੈ। ਉਹਦੀ ਜੇਕਰ ਢਾਹ ਲਾਵੇ ਤਾਂ ਕੋਈ ਉਹਦੇ ਤੇ ਹੱਥ ਵਿੱਚ ਚੁੱਭ ਕੇ ਉਹ ਛਿਦੇਗਾ। ਮਿਸਰ ਦਾ ਰਾਜਾ ਫਿਰੌਨ ਆਪਣੇ ਤੇ ਸਾਰੇ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਐਸਾ ਹੀ ਹੈ। ਫਿਰ ਜੇ ਤੁਸੀਂ ਕਹੋਗੇ ਸਾਡਾ ਵਿਸ਼ਵਾਸ ਤਾਂ ਆਪਣੇ ਪਰਮੇਸ਼ਵਰ ਯਹੋਵਾ ਤੇ ਹੀ ਆ, ਤਾਂ ਕੀ ਇਹ ਉਹੀ ਨਹੀਂ ਆ ਜਿਸ ਦੇ ਉੱਚੇ ਸਥਾਨ ਅਤੇ ਵੇਦੀਆਂ ਜਿਨ੍ਹਾਂ ਨੂੰ ਹਿਜ਼ਕੀਯਾਹ ਨੇ ਦੂਰ ਕਰਕੇ ਯਹੂਦਾ ਅਤੇ ਯਰੂਸ਼ਲਮ ਨੂੰ ਕਿਹਾ ਕਿ ਤੁਸੀਂ ਇਸੇ ਵੇਦੀ ਦੇ ਸਾਹਮਣੇ ਜੋ ਯਰੂਸ਼ਲਮ ਦੇ ਵਿੱਚ ਆ ਉਸ ਨੂੰ ਮੱਥਾ ਟੇਕੀ, ਅਤੇ ਹੁਣ ਮੇਰੇ ਸੁਆਮੀ ਅਸ਼ੂਰ ਦੇ ਰਾਜੇ ਦੇ ਕੋਲ ਕੁਝ ਬੰਧਕ ਰੱਖ, ਤਦ ਮੈਂ ਤੈਨੂੰ ਦੋ ਹਜ਼ਾਰ ਘੋੜੇ ਦਵਾਂਗਾ। ਕੀ ਤੂੰ ਉਹਨਾਂ ਤੇ ਸਵਾਰ ਚੜ੍ਹਾ ਸਕੇਗਾ ਕਿ ਨਹੀਂ? ਫਿਰ ਤੂੰ ਮੇਰੇ ਸਵਾਮੀ ਦੇ ਛੋਟੇ ਤੋਂ ਛੋਟੇ ਕਰਮਚਾਰੀ ਦਾ ਵੀ ਕਹਿਣਾ ਨਾ ਮੰਨ ਕੇ ਕਿਉਂ ਰਥਾਂ ਅਤੇ ਸਵਾਰਾਂ ਦੇ ਲਈ ਮਿਸਰ ਤੇ ਭਰੋਸਾ ਰੱਖਿਆ ਹੈ? ਅਸ਼ੂਰ ਦਾ ਰਾਜਾ ਆਪਣੇ ਦਾਸ ਨੂੰ ਭੇਜ ਕੇ ਸਵਾਲ ਕਰ ਰਿਹਾ ਹੈ, ਤੁਸੀਂ ਆਪਣੇ ਪਰਮੇਸ਼ਵਰ ਅਤੇ ਆਪਣੇ ਪ੍ਰਭੂ ਤੇ ਵਿਸ਼ਵਾਸ ਕਰ ਰਹੇ ਹੋ ਤਾਂ ਸੁਣੋ, ਤੁਸੀਂ ਚਾਹੇ ਆਪਣੇ ਪਰਮੇਸ਼ਵਰ ਤੇ ਭਰੋਸਾ ਰੱਖੋ, ਚਾਹੇ ਆਪਣੇ ਮਿੱਤਰਾਂ ਤੇ ਭਰੋਸਾ ਰੱਖੋ, ਅਸ਼ੂਰ ਰਾਜੇ ਦੇ ਹੱਥੋਂ ਤੁਹਾਨੂੰ ਛੁਡਾਉਣਾ ਕੋਈ ਵੀ ਤੁਹਾਨੂੰ ਛੁਡਾ ਨਹੀਂ ਸਕਦਾ। ਅਠਾਈਵੇਂ ਵਚਨ ਤੋਂ, ਤਦ ਰਬਸ਼ਾਕੇ ਨੇ ਖੜੇ ਹੋ ਕੇ ਯਹੂਦੀ ਭਾਸ਼ਾ 'ਚ ਉੱਚੇ ਸ਼ਬਦ ਨਾਲ ਪੁਕਾਰਿਆ, ਮਹਾਰਾਜਾ ਅਧਿਰਾਜ ਅਰਥਾਤ ਅਸ਼ੂਰ ਦੇ ਰਾਜੇ ਦੀ ਗੱਲ ਸੁਣੋ। ਰਾਜਾ ਇਹ ਆਖਦਾ ਹੈ ਕਿ ਹਿਜ਼ਕੀਯਾਹ ਤੈਨੂੰ ਧੋਖਾ ਨਾ ਦੇ ਸਕੇ, ਕਿਉਂਕਿ ਉਹ ਤੈਨੂੰ ਮੇਰੇ ਹੱਥ ਵਿੱਚੋਂ ਬਚਾ ਨਾ ਸਕੇਗਾ ਅਤੇ ਉਹ ਤੁਹਾਨੂੰ ਇਹ ਕਹਿ ਕੇ ਯਹੋਵਾ ਤੇ ਭਰੋਸਾ ਦਿਲਵਾ ਨਾ ਸਕੇ ਕਿ ਯਹੋਵਾ ਜ਼ਰੂਰ ਸਾਨੂੰ ਬਚਾਏਗਾ ਅਤੇ ਇਹ ਨਗਰ ਅਸ਼ੂਰ ਦੇ ਰਾਜੇ ਦੇ ਵਸ ਵਿੱਚ ਨਾ ਹੋਣਗੇ। ਹਿਜ਼ਕੀਯਾਹ ਦੀ ਨਾ ਸੁਣੀ। ਅਸ਼ੂਰ ਦਾ ਰਾਜਾ ਕਹਿੰਦਾ ਹੈ ਕਿ ਭੇਂਟ ਭੇਜ ਕੇ ਮੈਨੂੰ ਖੁਸ਼ ਕਰੋ ਅਤੇ ਮੇਰੇ ਕੋਲ ਮੁੜ ਆਓ ਅਤੇ ਹਰ ਇੱਕ ਆਪਣੀ ਆਪਣੀ ਦਾਖਲਤਾ ਅਤੇ ਅੰਜੀਰ ਦੇ ਰੁੱਖ ਦਾ ਫਲ ਖਾਂਦਾ ਅਤੇ ਆਪਣੇ ਆਪਣੇ ਕੁੰਡ ਦਾ ਪਾਣੀ ਪੀਂਦਾ ਹੀ ਰਵੇ। ਤਦ ਮੈਂ ਆ ਕੇ ਤੁਹਾਨੂੰ ਐਸੇ ਦੇਸ਼ ਦੇ ਵਿੱਚ ਲੈ ਜਾਵਾਂਗਾ ਜੋ ਤੁਹਾਡੇ ਦੇਸ਼ ਦੇ ਵਾਂਗੂ ਅਨਾਜ ਅਤੇ ਨਏ ਦਾਖ ਮਧੂ ਦਾ ਦੇਸ਼, ਰੋਟੀ ਅਤੇ ਦਾਖ ਦੀ ਬਾਰੀਆਂ ਦਾ ਦੇਸ਼, ਜਲਪਾਈਆਂ ਅਤੇ ਸ਼ਹਿਦ ਦਾ ਦੇਸ਼ ਹੈ। ਉੱਥੇ ਤੁਸੀਂ ਮਰੋਗੇ ਨਹੀਂ, ਜਿਉਂਦੇ ਰਹੋਗੇ। ਅਤੇ ਜਦ ਹਿਜ਼ਕੀਯਾਹ ਇਹ ਕਹਿ ਕੇ ਤੁਹਾਨੂੰ ਬਹਿਕਾਵੇ ਕਿ ਯਹੋਵਾ ਸਾਨੂੰ ਬਚਾਏਗਾ, ਅਤੇ ਉਹਨਾਂ ਦੀ ਨਾ ਸੁਣਿਓ। ਅਤੇ ਹੋਰ ਜਾਤੀਆਂ ਦੇ ਦੇਵਤਿਆਂ ਨੇ ਆਪਣੇ ਆਪਣੇ ਦੇਸ਼ ਨੂੰ ਅਸ਼ੂਰ ਦੇ ਰਾਜੇ ਦੇ ਹੱਥੋਂ ਕਦੀ ਬਚਾਇਆ ਹੈ? ਹਮਾਤ ਅਤੇ ਹਰਪਾਤ ਦੇ ਦੇਵਤਾ ਕਿੱਥੇ ਆ? ਸਪਵੈਮ, ਹੇਨਾ ਅਤੇ ਈਵਾ ਦੇ ਦੇਵਤੇ ਕਿੱਥੇ ਆ? ਕੀ ਉਹਨਾਂ ਨੇ ਸ਼ੋਮਰੋਨ ਨੂੰ ਮੇਰੇ ਹੱਥੋਂ ਬਚਾਇਆ ਹੈ? ਦੇਸ਼ ਦੇਸ਼ ਦੇ ਸਾਰੇ ਦੇਵਤਿਆਂ ਦੇ ਵਿੱਚੋਂ ਐਸਾ ਕੌਣ ਆ ਜਿਸ ਨੇ ਆਪਣੇ ਦੇਸ਼ ਨੂੰ ਮੇਰੇ ਹੱਥੋਂ ਬਚਾਇਆ ਹੋਵੇ? ਫਿਰ ਕੀ ਯਹੋਵਾ ਯਰੂਸ਼ਲਮ ਨੂੰ ਮੇਰੇ ਹੱਥੋਂ ਕੀ ਬਚਾਏਗਾ? ਰਬਸ਼ਾਕੇ ਕੀ ਕਹਿ ਰਿਹਾ ਹੈ? ਹਿਜ਼ਕੀਯਾਹ ਤੈਨੂੰ ਕੀ ਕਹਿ ਰਿਹਾ ਹੈ? ਤੁਸੀਂ ਡਰੋ ਨਾ। ਅਸੀਂ ਜਿਹਦੀ ਉਪਾਸਨਾ ਕਰਦੇ ਹਾਂ ਉਹ ਯਹੋਵਾ ਸਾਨੂੰ ਛੁਡਾਏਗਾ। ਸਾਡਾ ਦੁਸ਼ਮਣ ਸਾਡੇ ਨਾਲੋਂ ਤਾਕਤਵਰ ਹੋਣ ਤੇ ਵੀ ਅਤੇ ਜਿਸ ਨੇ ਵੀ ਕਦੇ ਹਾਰ ਦੇਖੀ ਨਾ ਹੋਵੇ, ਐਸਾ ਸਾਮਰਥੀ ਹੋਣ ਤੇ ਵੀ ਸਾਡਾ ਪਰਮੇਸ਼ਵਰ ਸਾਡੇ ਦੁਸ਼ਮਣ ਨੂੰ ਹਰਾ ਕੇ ਸਾਨੂੰ ਜਿੱਤ ਦੇਵੇਗਾ। ਇਸ ਤਰ੍ਹਾਂ ਹਿਜ਼ਕੀਯਾਹ ਕਹਿ ਰਿਹਾ ਹੈ ਨਾ? ਕੀ ਵਿਸ਼ਵਾਸ ਕਰ ਰਹੇ ਹੋ? ਨਾ ਕਰਿਓ। ਅਸੀਂ ਫਲਾਣੇ ਦੇਸ਼ ਤੇ ਹਮਲਾ ਕੀਤਾ, ਉਸ ਦੇਸ਼ 'ਚ ਰਹਿਣ ਵਾਲਾ ਕੋਈ ਵੀ ਦੇਵਤਾ ਸਾਨੂੰ ਰੋਕ ਨਾ ਸਕਿਆ। ਇਹ ਕਹਿ ਕੇ ਲਿਸਟ ਵਿਖਾ ਰਿਹਾ ਹੈ। ਹਮਾਤ ਅਤੇ ਅਰਪਾਦ ਦੇ ਦੇਵਤੇ ਕਿੱਥੇ ਆ? ਸਪਵੇਮ, ਹੇਨਾ ਅਤੇ ਈਵਾ ਦੇ ਦੇਵਤੇ ਕਿੱਥੇ ਆ? ਲਿਸਟ ਦਿਖਾ ਰਿਹਾ, ਅਸੀਂ ਇਹਨਾਂ ਦੇਸ਼ਾਂ ਤੇ ਹਮਲਾ ਕੀਤਾ, ਇਹਨਾਂ ਦੇਸ਼ਾਂ ਦੇ ਦੇਵਤੇ ਸਾਨੂੰ ਰੋਕ ਨਾ ਸਕੇ। ਇਸ ਦੇਸ਼ ਦੇ ਵਿੱਚ ਗਏ, ਉਸ ਦੇਸ਼ ਦੇ ਵਿੱਚ ਗਏ, ਉੱਥੋਂ ਦੇ ਦੇਵਤੇ ਅਤੇ ਦੇਵੀ ਨੇ ਸਾਨੂੰ ਰੋਕਿਆ ਨਹੀਂ, ਤਾਂ ਕਿ ਯਹੋਵਾ ਸਾਡਾ ਸਾਹਮਣਾ ਕਰ ਸਕੇਗਾ। ਤੁਸੀਂ ਜਿਹਦੀ ਉਪਾਸਨਾ ਕਰਦੇ ਹੋ ਉਹ ਪਰਮੇਸ਼ਵਰ ਕੀ ਸਾਨੂੰ ਰੋਕੇਗਾ? ਹਿਜ਼ਕੀਯਾਹ ਦੀ ਗੱਲ ਸੁਣ ਕੇ ਤੁਸੀਂ ਆਪਣੀ ਜਾਨ ਨਾ ਗਵਾਓ। ਇੱਕ ਕੰਮ ਕਰੋ, ਆਪ ਹੀ ਆਪਣੀ ਇੱਛਾ ਨਾਲ ਤੁਸੀਂ ਸਾਡੇ ਅਧੀਨ ਹੋ ਜਾਓ। ਅਸੀਂ ਤੈਨੂੰ ਸੁੱਖ ਦਵਾਂਗੇ, ਤੈਨੂੰ ਸ਼ਾਂਤੀ ਦਵਾਂਗੇ, ਤੁਹਾਨੂੰ ਖੁਸ਼ਹਾਲੀ ਨਾਲ ਭੋਜਨ ਦਵਾਂਗੇ।
ਤੂੰ ਸਾਡੇ ਅਧੀਨ ਹੋ ਜਾ। ਫਾਲਤੂ 'ਚ ਹਿਜ਼ਕੀਯਾਹ ਦੀਆਂ ਗੱਲਾਂ ਸੁਣ ਕੇ ਅਤੇ ਸਾਡੇ ਗੁਲਾਮ ਹੋ ਕੇ ਫਾਲਤੂ 'ਚ ਆਪਣੇ ਜੀਵਨ ਨੂੰ ਤੁਸੀਂ ਕਿਉਂ ਨਾਸ਼ ਕਰਨਾ ਚਾਹੁੰਦੇ ਹੋ? ਉਹਨਾਂ ਨੂੰ ਇਹ ਚੇਤਾਵਨੀ ਦਿੱਤੀ। ਹਰ ਇੱਕ ਨਗਰ ਦੇ ਆਲੇ ਦੁਆਲੇ ਆਪਣੀ ਸੈਨਾ ਬਿਠਾ ਦਿੱਤੀ। ਕਿਹੜੇ ਸਾਲ 'ਚ? ਹਿਜ਼ਕੀਯਾਹ ਦੇ ਰਾਜ ਦੇ ਚੌਦ੍ਹਵੇਂ ਸਾਲ ਦੇ ਵਿੱਚ। ਤਦ ਹਿਜ਼ਕੀਯਾਹ ਦੀ ਉਮਰ ਉਨਤਾਲੀ ਸਾਲ ਦੀ ਸੀ। ਕਿਰਪਾ ਕਰਕੇ ਇਸ ਗੱਲ ਤੇ ਗੌਰ ਕਰੋ, ਹਿਜ਼ਕੀਯਾਹ ਦੇ ਰਾਜ ਦੇ ਚੌਦ੍ਹਵੇਂ ਸਾਲ ਦੇ ਵਿੱਚ ਉਹਦੇ ਰਾਜ ਦੇ ਉੱਪਰ ਖਤਰਾ ਆ ਗਿਆ। ਉਹਨਾਂ ਦਿਨਾਂ ਦੇ ਵਿੱਚ, ਕਿੰਨਾ ਦਿਨਾਂ 'ਚ? ਵੀਹਵਾਂ ਅਧਿਆਇ ਪਹਿਲਾ ਵਚਨ। ਉਹਨਾਂ ਦਿਨਾਂ ਵਿੱਚ, ਕਿੰਨਾ ਦਿਨਾਂ ਵਿੱਚ? ਕੀ ਸਮਝ ਆਇਆ? ਉਹਦਾ ਅਧਿਕਾਰ ਜਦ ਸਮੱਸਿਆ 'ਚ ਪੈ ਗਿਆ ਉਹਨਾਂ ਦਿਨਾਂ 'ਚ, ਉਹਦਾ ਰਾਜ ਜਦੋਂ ਸੰਘਰਸ਼ਾਂ ਦੇ ਵਿੱਚੋਂ ਨਿਕਲ ਰਿਹਾ ਸੀ ਉਹਨਾਂ ਦਿਨਾਂ ਦੇ ਵਿੱਚ, ਮੇਰਾ ਕੰਮ ਹੋ ਗਿਆ। ਇਸ ਤਰ੍ਹਾਂ ਦੀ ਮਾਨਸਿਕ ਚਿੰਤਾ ਜੋ ਦੁਸ਼ਮਣ ਨੇ ਦਿੱਤੀ ਉਹਨਾਂ ਦਿਨਾਂ 'ਚ ਇੱਕ ਹੋਰ ਸਮੱਸਿਆ ਆ ਗਈ। ਉਹ ਕੀ ਸੀ? ਬਿਮਾਰੀ ਦੀ ਸਮੱਸਿਆ। ਉਹਦਾ ਰਾਜ ਖਤਰੇ ਦੇ ਵਿੱਚ ਪੈ ਗਿਆ ਸੀ। ਜਦੋਂ ਦੁੱਖ ਚੱਲ ਰਿਹਾ ਸੀ ਉਸ ਸਮੇਂ 'ਚ ਦੁਸ਼ਮਣ ਸਨਰਹੀਬ ਇੱਕ ਪਾਸੇ ਉਹ ਚੇਤਾਵਨੀ ਦੇ ਕੇ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ, ਆਤਮਿਕ ਤੌਰ ਤੇ ਜਦ ਡਰਾਉਣ ਲੱਗਾ, ਜਦ ਪਰੇਸ਼ਾਨ ਕਰ ਰਿਹਾ ਸੀ ਉਸ ਨੂੰ ਬਹੁਤ ਹੀ ਜਦ ਬਹੁਤ ਡਰਾ ਦਿੱਤਾ ਸੀ, ਐਸੇ ਦਿਨਾਂ 'ਚ ਹਿਜ਼ਕੀਯਾਹ ਦੇ ਉੱਪਰ ਇੱਕ ਹੋਰ ਸਮੱਸਿਆ ਆ ਗਈ। ਹੋਰ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਉਹ ਕੀ ਸੀ? ਬਿਮਾਰੀ। ਇਹ ਆਮ ਤੌਰ ਤੇ ਜਦੋਂ ਇੱਕ ਰਾਜੇ ਦਾ ਰਾਜ ਖਤਰੇ 'ਚ ਪੈ ਜਾਂਦਾ ਹੈ, ਉਸ ਸਮੇਂ ਉਹਦਾ ਅਧਿਕਾਰ ਜਦੋਂ ਖਤਰੇ 'ਚ ਪੈ ਜਾਂਦਾ, ਜਦ ਉਹਦੀ ਜਾਇਦਾਦ ਖਤਰੇ 'ਚ ਪੈ ਜਾਂਦੀ ਆ, ਉਹਦੀ ਆਰਥਿਕ ਸਥਿਤੀ ਖਤਰੇ 'ਚ ਪੈ ਜਾਂਦੀ ਆ। ਮੰਨ ਲਓ ਕੋਈ ਯੁੱਧ ਕਰਨ ਅਚਾਨਕ ਆ ਗਿਆ, ਉਸ ਯੁੱਧ ਵਿੱਚ ਕਈ ਸਿਪਾਹੀ ਗਵਾਉਣੇ ਪੈਂਦੇ ਆ ਅਤੇ ਇੰਨਾ ਹੀ ਨਹੀਂ, ਉਸ ਦੇ ਜੋ ਯੁੱਧ ਦੇ ਸਮਾਨ ਹੈ ਉਹ ਵੀ ਗਵਾਉਣਾ ਪੈਂਦਾ ਹੈ। ਘੋੜਿਆਂ ਨੂੰ ਗਵਾਉਣਾ ਪੈਂਦਾ ਹੈ, ਸੈਨਾ ਨੂੰ ਗਵਾਉਣਾ ਪੈਂਦਾ ਹੈ, ਸਵਾਰਾਂ ਨੂੰ ਗਵਾਉਣਾ ਪੈਂਦਾ ਹੈ ਅਤੇ ਆਰਥਿਕ ਸਥਿਤੀ ਵੀ ਡਾਵਾਂਡੋਲ ਹੋਣ ਲੱਗ ਜਾਂਦੀ ਆ। ਜੇ ਲੜਾਈ ਹੋਣੀ ਹੈ ਤਾਂ ਇੱਕ ਪਾਸੇ ਸੈਨਾ ਤਿਆਰ ਕਰਨੀ ਆ ਅਤੇ ਸੈਨਾ ਦੇ ਸਮਾਨ ਨੂੰ ਵੀ ਤਿਆਰ ਕਰਨਾ ਹੈ।
ਸੈਨਾ 'ਚ ਸੈਨਿਕ ਜਦ ਮਰਦੇ ਜਾਂਦੇ ਆ, ਹੋਰ ਵੀ ਸਿਪਾਹੀਆਂ ਨੂੰ ਤਿਆਰ ਕਰਨਾ ਪੈਂਦਾ ਹੈ। ਜਦ ਸਮਾਨ ਖਤਮ ਹੁੰਦਾ ਰਹਿੰਦਾ ਹੈ, ਹੋਰ ਵੀ ਇਕੱਠਾ ਕਰਨਾ ਪੈਂਦਾ ਹੈ। ਮੰਨ ਲਓ ਕਿਸੇ ਦੇਸ਼ 'ਚ ਲੜਾਈ ਲੱਗ ਗਈ, ਉਸ ਦੇਸ਼ ਦੀ ਆਰਥਿਕ ਸਥਿਤੀ ਬਰਬਾਦ ਹੋ ਜਾਂਦੀ ਆ। ਮੰਨ ਲਓ ਕਿਸੇ ਦੇਸ਼ 'ਚ ਯੁੱਧ ਦੇ ਹਾਲਾਤ ਆ ਗਏ ਤਾਂ ਸਿਰਫ ਅਧਿਕਾਰ ਹੀ ਨਹੀਂ, ਸਭ ਦੇ ਜੀਵਨ, ਸਭ ਦੀ ਸੰਪਤੀ, ਸਭ ਦੀ ਜਾਇਦਾਦ, ਆਰਥਿਕ ਸਥਿਤੀ ਅਸਤ-ਵਿਅਸਤ ਹੋ ਜਾਂਦੀ ਆ। ਇੱਕ ਪਾਸੇ ਅਧਿਕਾਰ ਖਤਰੇ 'ਚ ਪੈ ਗਿਆ ਸੀ, ਦੂਜੇ ਪਾਸੇ ਉਹਦੀ ਆਰਥਿਕ ਸਥਿਤੀ ਵੀ ਖਤਰੇ 'ਚ ਪੈਣ ਜਾ ਰਹੀ ਸੀ ਅਤੇ ਦੂਜੇ ਪਾਸੇ ਉਹਨਾਂ ਲੋਕਾਂ ਤੇ ਜਿਨ੍ਹਾਂ ਤੇ ਵਿਸ਼ਵਾਸ ਕੀਤਾ, ਉਹਨਾਂ ਸਭ ਦਾ ਭਰੋਸਾ ਵੀ ਟੁੱਟਣ ਜਾ ਰਿਹਾ ਸੀ। ਐਸੇ ਮਾੜੇ ਹਾਲਾਤਾਂ ਦੇ ਵਿੱਚੋਂ ਉਸ ਨੂੰ ਉਸ ਸਾਲ ਨਿਕਲਣਾ ਪਿਆ। ਇਹ ਯਾਦ ਰੱਖੋ, ਉਹ ਕਿਹੜਾ ਸਾਲ ਸੀ? ਹਿਜ਼ਕੀਯਾਹ ਦੇ ਰਾਜ ਦੇ ਚੌਦ੍ਹਵੇਂ ਸਾਲ ਦੇ ਵਿੱਚ, ਜਦੋਂ ਸ਼ਾਸਨ ਕਰ ਰਿਹਾ ਸੀ, ਉਹਦੇ ਚੌਦ੍ਹਵੇਂ ਸਾਲ ਦੇ ਵਿੱਚ ਉਹਦਾ ਅਧਿਕਾਰ, ਆਰਥਿਕ ਸਥਿਤੀ, ਸਾਰੇ ਲੋਕਾਂ ਦੇ ਜੀਵਨ ਖਤਰੇ 'ਚ ਪੈ ਗਏ। ਉਹਨਾਂ ਦਿਨਾਂ 'ਚ ਉਹਨਾਂ ਦਿਨਾਂ 'ਚ ਇੱਕ ਹੋਰ ਸਮੱਸਿਆ ਇਸ ਉਨਤਾਲੀ ਸਾਲ ਦੇ ਰਾਜੇ ਦੇ ਜੀਵਨ 'ਚ ਆ ਪਈ। ਉਹ ਸਮੱਸਿਆ ਕੀ ਸੀ? ਆਓ ਵੇਖਦੇ ਹਾਂ। ਵੀਹਵਾਂ ਅਧਿਆਏ, ਪਹਿਲਾ ਵਚਨ। ਉਹਨਾਂ ਦਿਨਾਂ 'ਚ ਅਧਿਕਾਰ ਜਦ ਸਮੱਸਿਆ 'ਚ ਪੈ ਗਿਆ, ਉਹਨਾਂ ਦਿਨਾਂ ਦੇ ਵਿੱਚ ਹਿਜ਼ਕੀਯਾਹ ਐਸਾ ਰੋਗੀ ਹੋਇਆ ਕਿ ਉਹ ਮਰਨ ਵਾਲਾ ਸੀ। ਇਹ ਕੀ ਆ ਜੀ? ਅਧਿਕਾਰ ਸਮੱਸਿਆ 'ਚ ਪੈ ਗਿਆ, ਆਰਥਿਕ ਵਿਵਸਥਾ ਸਮੱਸਿਆ 'ਚ ਪੈ ਗਈ, ਸਭ ਦਾ ਭਵਿੱਖ ਖਤਰੇ 'ਚ ਪੈ ਗਿਆ। ਜਿਸ ਨੇ ਉਹਨਾਂ ਦੀ ਅਗਵਾਈ ਕਰਨੀ ਸੀ, ਉਹ ਭਰੋਸੇਮੰਦ ਰਾਜਾ, ਜਦ ਹਿੰਮਤ ਨਾਲ ਉਹਨੇ ਸਾਹਮਣਾ ਕਰਨਾ ਸੀ, ਸਾਹਮਣਾ ਕਰਨ ਦੇ ਦਿਨਾਂ 'ਚ ਉਹਦੀ ਸਿਹਤ ਹੀ ਸਮੱਸਿਆ 'ਚ ਪੈ ਗਈ। ਹਿਜ਼ਕੀਯਾਹ ਰਾਜੇ ਦੀ ਸਿਹਤ ਖਰਾਬ ਹੋ ਗਈ। ਉਮਰ ਕਿੰਨੀ ਸੀ? ਉਨਤਾਲੀਵਾਂ ਸਾਲ। ਕਿਹੜੇ ਸਾਲ? ਚੌਦ੍ਹਵੇਂ ਸਾਲ, ਯਾਨੀ ਉਸ ਦੇ ਰਾਜ ਦੇ ਚੌਦ੍ਹਵੇਂ ਸਾਲ 'ਚ ਹਿਜ਼ਕੀਯਾਹ ਰਾਜੇ ਦੇ ਜੀਵਨ ਦੇ ਵਿੱਚ ਦੱਸੋ ਭਾਈ ਕੀ ਹੋ ਗਿਆ ਸੀ? ਕੁਝ ਵੀ ਸਹੀ ਨਹੀਂ ਹੋ ਰਿਹਾ ਸੀ। ਪਿਆਰਿਓ, ਅੱਜ ਕੋਈ ਸਾਡੇ ਵਿਚਕਾਰ ਹੈ? ਅੱਜ ਸਾਡੇ ਵਿੱਚੋਂ ਕਿਸੇ ਦੇ ਵੀ ਜੀਵਨ 'ਚ ਇਹ ਚੌਦ੍ਹਵਾਂ ਸਾਲ ਹੈ, ਯਾਨੀ ਕੁਝ ਵੀ ਠੀਕ ਨਾ ਹੋਣ ਵਾਲਾ ਸਾਲ।
ਕੁਝ ਵੀ ਠੀਕ ਨਹੀਂ ਹੋ ਰਿਹਾ, ਐਸਾ ਸਮਾਂ। ਸਾਡੇ ਵਿੱਚੋਂ ਕੋਈ ਸੋਚ ਰਿਹਾ ਕਿ ਪਾਸਟਰ ਜੀ, ਇਸ ਸਾਲ ਮੇਰੇ ਨਾਲ ਕੁਝ ਵੀ ਸਹੀ ਨਹੀਂ ਹੋਇਆ। ਇਸ ਸਾਲ ਆਪਣੇ ਜੀਵਨ ਦੇ ਵਿੱਚ ਕੁਝ ਵੀ ਮੈਂ ਭਲਾਈ ਨੂੰ ਦੇਖ ਨਹੀਂ ਪਾ ਰਿਹਾ, ਖੁਸ਼ੀ ਵੇਖ ਨਹੀਂ ਪਾ ਰਿਹਾ। ਆਰਥਿਕ ਸਮੱਸਿਆ ਆ ਗਈ ਆ, ਅਧਿਕਾਰ ਦੇ ਉੱਪਰ ਸਮੱਸਿਆ। ਅਧਿਕਾਰ ਯਾਨੀ ਉਹ ਜਿਸ ਅਹੁਦੇ ਦੇ ਉੱਪਰ ਸੀ, ਉਹ ਅਹੁਦਾ। ਉਹਨਾਂ ਦਿਨਾਂ 'ਚ ਉਹਦਾ ਇੱਕ ਅਹੁਦਾ ਸੀ, ਉਹ ਕੀ ਸੀ? ਉਹਨਾਂ ਦਿਨਾਂ 'ਚ ਰਾਜਾ ਸੀ। ਅੱਜ ਤੁਹਾਡਾ ਵੀ ਇੱਕ ਅਹੁਦਾ ਹੈ। ਉਹ ਪੋਸਟ ਕੀ ਆ? ਤੁਹਾਡੇ ਪਰਿਵਾਰ ਨੂੰ ਪਾਲਣ ਦੀ ਪੋਸਟ, ਤੁਹਾਡੀ ਨੌਕਰੀ। ਹੋ ਸਕਦਾ ਤੁਹਾਡੀ ਨੌਕਰੀ ਅੱਜ ਖਤਰੇ ਵਿੱਚ ਪੈ ਗਈ ਆ। ਤੁਹਾਡਾ ਪੋਸਟ, ਤੁਹਾਡੀ ਪੋਜੀਸ਼ਨ ਸ਼ਾਇਦ ਖਤਰੇ ਦੇ ਵਿੱਚ ਆ। ਤੁਹਾਨੂੰ ਲੱਗਿਆ ਇਹ ਨੌਕਰੀ ਪੱਕੀ ਆ, ਲੇਕਿਨ ਅੱਜ ਉਸੇ ਨੌਕਰੀ ਨੂੰ ਤੁਸੀਂ ਗਵਾ ਲਿਆ, ਐਸਾ ਮੌਕਾ ਆ ਗਿਆ ਹੋਵੇ। ਤੁਹਾਡੀ ਆਮਦਨੀ ਨੂੰ ਗਵਾ ਲਿਆ ਹੋਵੇ, ਐਸਾ ਸਮਾਂ ਆ ਗਿਆ ਹੋਵੇ। ਤੁਹਾਡੇ ਪਰਿਵਾਰ ਦੇ ਲਈ ਬਹੁਤ ਹੀ ਜ਼ਰੂਰੀ ਪੋਸ਼ਣ ਖਤਰੇ 'ਚ ਪੈ ਗਿਆ ਹੋਵੇ। ਉਸ ਨੌਕਰੀ ਦਾ ਸਹਾਰਾ ਲੈ ਕੇ ਸ਼ਾਇਦ ਤੁਸੀਂ ਲੋਨ ਲਿਆ ਹੋਵੇਗਾ। ਕਾਰੋਬਾਰ ਦੇ ਲਾਭ ਦਾ ਸਹਾਰਾ ਲੈ ਕੇ ਤੁਸੀਂ ਕਰਜ਼ਾ ਲਿਆ ਹੋਵੇਗਾ ਅਤੇ ਕੁਝ ਲਾਗਤ ਲਾਉਣੀ ਸੋਚ ਕੇ ਜਾਂ ਹੋਰ ਥੋੜਾ ਕੁਝ ਪਤਨੀ ਅਤੇ ਬੱਚਿਆਂ ਨੂੰ ਸੁਖਦਾਇਕ ਵਾਤਾਵਰਣ ਦੇਣਾ ਹੈ, ਇਹ ਸੋਚ ਕੇ ਇੱਕ ਚੰਗੇ ਘਰ 'ਚ ਚੰਗੇ ਹਾਲਾਤਾਂ 'ਚ ਰਹਿਣ ਲਈ ਤੁਸੀਂ ਲੋਨ ਲਿਆ ਹੋਵੇਗਾ। ਜਿਸ ਨੌਕਰੀ ਦਾ ਸਹਾਰਾ ਲੈ ਕੇ ਤੁਸੀਂ ਲੋਨ ਲਿਆ ਹੈ, ਜੇ ਉਹ ਨੌਕਰੀ ਖਤਰੇ 'ਚ ਪੈ ਗਈ ਤਾਂ? ਜਿਸ ਕਾਰੋਬਾਰ ਦਾ ਸਹਾਰਾ ਲੈ ਕੇ ਤੁਸੀਂ ਲੋਨ ਲਿਆ ਹੈ, ਜੇ ਉਹੀ ਖਤਰੇ 'ਚ ਪੈ ਗਿਆ ਤਾਂ ਕਿਵੇਂ ਭਵਿੱਖ ਚੱਲ ਸਕੇਗਾ? ਕਿਵੇਂ ਚੁਣੌਤੀਆਂ ਦਾ ਸਾਹਮਣਾ ਕਰ ਸਕੋਗੇ? ਇੱਕ ਪਾਸੇ ਅਧਿਕਾਰ ਖਤਰੇ 'ਚ ਪੈ ਗਿਆ ਸੀ, ਦੂਜੇ ਪਾਸੇ ਆਰਥਿਕ ਹਾਲਾਤ ਖਰਾਬ ਹੋ ਗਏ ਸੀ, ਸਾਰਿਆਂ ਦਾ ਭਵਿੱਖ ਖਤਰੇ 'ਚ ਪੈ ਗਿਆ ਸੀ। ਉਸ ਖਤਰੇ ਤੋਂ ਕਿਵੇਂ ਬਾਹਰ ਨਿਕਲਣਾ ਹੈ? ਜਦੋਂ ਐਸਾ ਸਵਾਲ ਮਨ ਦੇ ਵਿੱਚ ਆ ਰਿਹਾ ਸੀ, ਉਸੇ ਸਾਲ ਹਿਜ਼ਕੀਯਾਹ ਰਾਜੇ ਦੇ ਜੀਵਨ 'ਚ ਇੱਕ ਭਿਆਨਕ ਸਮੱਸਿਆ ਆ ਗਈ। ਉਹ ਸਮੱਸਿਆ ਕੀ ਸੀ? ਉਹ ਰੋਗੀ ਹੋ ਗਿਆ ਸੀ, ਮਰਨ ਵਾਲਾ ਸੀ, ਸੱਟ ਦੇ ਉੱਪਰ ਸੱਟ। ਪਿਆਰਿਓ, ਕਿਉਂ ਕਈ ਵਾਰ ਕੁਝ ਲੋਕਾਂ ਦੇ ਜੀਵਨ 'ਚ, ਕੁਝ ਆਤਮਿਕ ਲੋਕਾਂ ਦੇ ਜੀਵਨ 'ਚ ਸਮੱਸਿਆ ਤੋਂ ਬਾਅਦ ਸਮੱਸਿਆਵਾਂ ਆ ਜਾਂਦੀਆਂ ਹੈ। ਹਿਜ਼ਕੀਯਾਹ ਨੇ ਸੋਚਿਆ, ਮੈਂ ਹੁਣ ਥੋੜਾ ਸੰਭਲ ਗਿਆ ਹਾਂ, ਇੱਕ ਹੋਰ ਸਮੱਸਿਆ ਆ ਗਈ, ਚਲੋ ਮੈਂ ਇਹਦੇ ਵਿੱਚੋਂ ਨਿਕਲ ਗਿਆ। ਇਹ ਸੋਚ ਕੇ ਉਹ ਸਾਹ ਲੈਣ ਲੱਗਾ ਤਾਂ ਇੱਕ ਹੋਰ ਸਮੱਸਿਆ ਆ ਗਈ, ਇੱਕ ਹੋਰ ਦੁੱਖ ਆ ਗਿਆ। ਇਸ ਤਰ੍ਹਾਂ ਦੁੱਖਾਂ ਤੋਂ ਬਾਅਦ ਦੁੱਖ ਆਉਂਦੇ ਰਹੇ।
ਮੁਸ਼ਕਲਾਂ ਤੋਂ ਬਾਅਦ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਕਿਸ ਤਰ੍ਹਾਂ ਜੀਣਾ ਹੈ ਸੋਚਣ ਦੇ ਸਮੇਂ 'ਚ ਉਸ ਦੇ ਰਾਜ ਦੇ ਚੌਦ੍ਹਵੇਂ ਸਾਲ 'ਚ ਹਿਜ਼ਕੀਯਾਹ ਤੇ ਇੱਕ ਹੋਰ ਭਿਆਨਕ ਸਮੱਸਿਆ ਆ ਗਈ। ਉਹ ਇਹ ਸੀ ਕਿ ਉਹ ਰੋਗੀ ਹੋ ਗਿਆ, ਉਹ ਮਰਨ ਵਾਲਾ ਸੀ। ਉਸ ਨੂੰ ਜੋ ਰੋਗ ਹੋਇਆ ਸੀ, ਉਹ ਰੋਗ ਕੀ ਸੀ? ਬਾਈਬਲ ਦੇ ਵਿੱਚ ਕੀ ਆ, ਆਓ ਵੇਖਦੇ ਹਾਂ। ਉਹਨਾਂ ਦਿਨਾਂ 'ਚ ਹਿਜ਼ਕੀਯਾਹ ਐਸਾ ਰੋਗੀ ਹੋਇਆ ਕਿ ਉਹ ਮਰਨ ਵਾਲਾ ਸੀ। ਇਹ ਸਿਰ ਦਰਦ ਨਹੀਂ ਸੀ ਕਿ ਜਲਦੀ ਠੀਕ ਹੋ ਜਾਵੇ, ਨਾ ਪੇਟ ਦਰਦ ਸੀ ਕਿ ਇੱਕ ਦੋ ਦਿਨ 'ਚ ਠੀਕ ਹੋ ਜਾਵੇ। ਉਸ ਨੂੰ ਜੋ ਬਿਮਾਰੀ ਸੀ, ਉਹ ਬਿਮਾਰੀ ਲੈ ਕੇ ਜਾਣ ਵਾਲੀ ਬਿਮਾਰੀ ਲੱਗੀ ਸੀ। ਇੱਕ ਜਵਾਨ ਜੋ ਚਾਲੀ ਸਾਲ ਦਾ ਵੀ ਨਹੀਂ ਸੀ, ਐਨੀ ਜਲਦੀ ਉਹ ਮਰਨ ਵਾਲਾ ਸੀ। ਐਸੇ ਸਮੇਂ ਤੇ ਇੱਕ ਪਾਸੇ ਆਪਣੇ ਅਹੁਦੇ ਨੂੰ ਬਚਾ ਰਿਹਾ ਸੀ ਉਹ, ਯਾਨੀ ਇੱਕ ਪਾਸੇ ਆਪਣੇ ਰਾਜ ਨੂੰ ਉਹ ਬਚਾ ਰਿਹਾ ਸੀ, ਦੂਜੇ ਪਾਸੇ ਆਪਣੀ ਪ੍ਰਜਾ ਨੂੰ ਬਚਾਉਂਦੇ ਹੋਏ ਕਿਸੇ ਵੀ ਤਰੀਕੇ ਨਾਲ ਇਸ ਮੁਸੀਬਤ ਤੋਂ ਬਾਹਰ ਆ ਜਾਵਾਂ ਜਦ ਸੋਚ ਰਿਹਾ ਸੀ। ਉਸੇ ਸਮੇਂ ਉਹ ਮਰਨ ਵਾਲਾ ਸੀ। ਕੀ ਕਰਨਾ ਹੈ? ਸਮੱਸਿਆਵਾਂ ਤੋਂ ਬਾਅਦ ਸਮੱਸਿਆਵਾਂ ਆ ਰਹੀਆਂ ਸੀ। ਹਿਜ਼ਕੀਯਾਹ ਰਾਜਾ ਕਿਵੇਂ ਇਹਨਾਂ ਦਾ ਸਾਹਮਣਾ ਕਰ ਸਕਦਾ ਸੀ? ਪਿਆਰਿਓ, ਆਮ ਤੌਰ ਤੇ ਸਾਡੇ ਪੁਰਖਿਆਂ ਨੇ ਕੀ ਕਿਹਾ ਸੀ ਤੁਸੀਂ ਜਾਣਦੇ ਹੋ? ਸਿਹਤ ਹੀ ਤੰਦਰੁਸਤੀ ਆ। ਜਾਇਦਾਦ ਹੋਵੇ ਨਾ ਹੋਵੇ, ਸੰਪਤੀ ਹੋਵੇ ਨਾ ਹੋਵੇ, ਅਗਰ ਸਿਹਤ ਹੈ ਤਾਂ ਕੁਝ ਨਾ ਕੁਝ ਕਰਕੇ ਜੀ ਸਕਦੇ ਹਾਂ। ਜੇ ਸਿਹਤ ਹੀ ਖਰਾਬ ਹੋ ਗਈ ਤਾਂ ਉਸ ਪੈਸੇ ਦਾ ਕੀ ਕਰਾਂਗੇ? ਸੰਪਤੀ ਹੋਣ ਦਾ ਕੀ ਫਾਇਦਾ? ਅਧਿਕਾਰ ਹੋਣ ਦਾ ਕੀ ਫਾਇਦਾ? ਵੱਡੇ ਵੱਡੇ ਮਹਾਨ ਅਧਿਕਾਰੀ ਅੱਜ ਹਸਪੀਟਲ 'ਚ ਮੌਤ ਨਾਲ ਲੜ ਰਹੇ ਆ। ਵੱਡੀ ਵੱਡੀ ਦੌਲਤ ਵਾਲੇ ਅੱਜ ਹਸਪੀਟਲ ਦੇ ਵਿੱਚ ਮੌਤ ਨਾਲ ਲੜ ਰਹੇ ਆ। ਯਾਨੀ ਜਦੋਂ ਜਾਨਲੇਵਾ ਬਿਮਾਰੀ ਆ ਜਾਂਦੀ ਆ, ਸੰਪਤੀ ਹੋ ਸਕਦੀ ਆ, ਧਨ ਦੌਲਤ ਹੋ ਸਕਦੀ ਆ, ਸੁੰਦਰਤਾ ਹੋ ਸਕਦੀ ਆ, ਅਧਿਕਾਰ ਹੋ ਸਕਦਾ ਹੈ, ਜਾਂ ਉਹਦੇ ਜਿੰਨੇ ਵੀ ਲੋਕ ਆ ਉਹਨਾਂ ਨੂੰ ਬਚਾਉਣਾ ਆਸਾਨ ਕੰਮ ਨਹੀਂ ਸੀ। ਅਤੇ ਇਸ ਦੀ ਜੋ ਬਿਮਾਰੀ ਸੀ ਠੀਕ ਹੋਣ ਵਾਲੀ ਨਹੀਂ ਸੀ, ਜਾਨਲੇਵਾ ਬਿਮਾਰੀ ਸੀ। ਕੀ ਕਰਨਾ ਹੈ? ਹਿਜ਼ਕੀਯਾਹ ਨੇ ਕੀ ਕੀਤਾ ਜਾਣਦੇ ਹੋ? ਰੋ ਰੋ ਕੇ ਪ੍ਰਾਰਥਨਾ। ਕੋਈ ਸਾਡੇ ਵਿਚਕਾਰ ਹੈ ਕਹਿਣ ਵਾਲਾ, ਪ੍ਰਭੂ ਮੇਰੀ ਸਿਹਤ ਖਰਾਬ ਹੋ ਰਹੀ ਆ, ਮੇਰੀ ਆਰਥਿਕ ਸਥਿਤੀ ਦਿਨ ਪ੍ਰਤੀ ਦਿਨ ਦਿਨ ਪ੍ਰਤੀ ਦਿਨ ਵਿਗੜਦੀ ਜਾ ਰਹੀ ਆ, ਮੇਰੀਆਂ ਸਾਰੀਆਂ ਆਸਾਂ ਮਿਟ ਰਹੀਆਂ ਹੈ, ਜੀਵਨ ਦੇ ਪ੍ਰਤੀ ਹੀ ਮੇਰੀ ਉਮੀਦ ਦਿਨ ਪ੍ਰਤੀ ਦਿਨ ਖਤਮ ਹੋ ਰਹੀ ਆ। ਮੈਨੂੰ ਨਹੀਂ ਲੱਗਦਾ ਕਿ ਮੇਰੀ ਸਮੱਸਿਆ ਦੂਰ ਹੋਵੇਗੀ, ਮੇਰਾ ਦੁੱਖ ਦੂਰ ਹੋ ਰਿਹਾ, ਮੈਨੂੰ ਨਹੀਂ ਪਤਾ ਲੱਗ ਰਿਹਾ। ਐਸੇ ਸਮੇਂ ਤੇ ਮੈਂ ਕੀ ਕਰਾਂ ਕਿ ਮੇਰੇ ਦਿਨ ਬਦਲ ਜਾਣ? ਕੀ ਇਸ ਤਰ੍ਹਾਂ ਤੁਸੀਂ ਕਹਿ ਰਹੇ ਹੋ? ਤਾਂ ਫਿਰ ਸੁਣੋ, ਜਦੋਂ ਹਿਜ਼ਕੀਯਾਹ ਐਸੇ ਹਾਲਾਤਾਂ ਵਿੱਚੋਂ ਨਿਕਲਿਆ, ਉਸਨੇ ਕੀ ਕੀਤਾ ਜਾਣਦੇ ਹੋ? ਹੰਝੂਆਂ ਦੀ ਪ੍ਰਾਰਥਨਾ। ਪਿਆਰਿਓ, ਦੋਨੇ ਹੱਥ ਚੱਕ ਕੇ ਪੂਰੇ ਮਨ ਤੋਂ ਰੋ ਰੋ ਕੇ ਪ੍ਰਾਰਥਨਾ ਕਰੋ, ਦੁਆ ਕਰੋ। ਪ੍ਰਭੂ ਦੇ ਸਾਹਮਣੇ ਤੁਸੀਂ ਜੋ ਵੀ ਪ੍ਰਾਰਥਨਾ ਕਰੋਗੇ, ਉਹ ਤੁਹਾਡੇ ਜੀਵਨ 'ਚ ਚਮਤਕਾਰ ਕਰੇਗੀ। ਮਹਾਨ ਪਰਮੇਸ਼ਵਰ, ਤੁਹਾਡਾ ਧੰਨਵਾਦ। ਪ੍ਰਭੂ ਯੀਸ਼ੂ, ਤੁਹਾਡਾ ਧੰਨਵਾਦ ਹੋਵੇ। ਸਾਡੇ ਜੀਵਨ ਦੇ ਵਿੱਚ ਅਦਭੁਤ ਕੰਮ ਕਰਨ ਦੇ ਲਈ ਤੁਹਾਡਾ ਧੰਨਵਾਦ ਪਿਤਾ। ਤੁਹਾਡੀ ਹੀ ਮਹਿਮਾ, ਤੁਹਾਡੀ ਹੀ ਪ੍ਰਸ਼ੰਸਾ, ਤੁਹਾਡੀ ਹੀ ਸਤੁਤੀ ਯੁਗਾਨ ਯੁਗ ਤੱਕ ਹੁੰਦੀ ਰਹੇ। ਧੰਨਵਾਦ ਦੇ ਯੋਗ ਤੂੰ ਹੀ ਆ, ਮਹਿਮਾ ਦੇ ਯੋਗ ਵੀ ਤੂੰ ਹੀ ਆ। ਤੂੰ ਵਿਸ਼ਵਾਸ ਯੋਗ ਪਰਮੇਸ਼ਵਰ ਹੈ ਪਿਤਾ। ਸਾਡੇ ਸਾਰਿਆਂ ਦੀ ਤੂੰ ਪ੍ਰਾਰਥਨਾ ਸੁਣ ਲਈ ਆ, ਇਸ ਲਈ ਤੁਹਾਡਾ ਧੰਨਵਾਦ ਕਰਦੇ ਹੋਏ ਪ੍ਰਭੂ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ। ਪ੍ਰਭੂ 'ਚ ਮੇਰੇ ਸਾਰੇ ਭੈਣੋ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸ਼ਾਲੋਮ। ਤੁਸੀਂ ਠੀਕ ਹੋ? calvary ਆਵਾਜ਼ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਇਆ ਅਤੇ ਅੱਜ ਦੋ ਹਜ਼ਾਰ ਤੇਈ ਨੂੰ ਵੀਹ ਸਾਲ ਹੋ ਚੁੱਕੇ ਆ। ਤੁਸੀਂ ਇਸ ਟੀਵੀ ਪ੍ਰੋਗਰਾਮ ਨੂੰ ਪਿਆਰ ਕੀਤਾ, ਉਤਸ਼ਾਹਿਤ ਕੀਤਾ, ਪ੍ਰਾਰਥਨਾ ਕੀਤੀ। ਇੰਨਾ ਹੀ ਨਹੀਂ, ਆਪਣੀਆਂ ਭੇਂਟਾਂ ਦੇ ਦੁਆਰਾ ਤੁਸੀਂ ਸਾਰਿਆਂ ਨੇ ਮਦਦ ਕੀਤੀ ਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਪੂਰੇ ਦਿਲ ਤੋਂ ਧੰਨਵਾਦ ਕਰਦਾ ਹਾਂ।
ਅੱਜ ਇਸ ਪ੍ਰੋਗਰਾਮ ਦੇ ਦੁਆਰਾ ਹਜ਼ਾਰਾਂ ਅਤੇ ਕਰੋੜਾਂ ਲੋਕਾਂ ਤੱਕ ਜਿਉਂਦੇ ਪਰਮੇਸ਼ਵਰ ਦੇ ਅਦਭੁਤ ਸੁਸਮਾਚਾਰ ਨੂੰ ਫੈਲਾਉਣ ਦੇ ਲਈ ਤੁਹਾਡੀ ਕੀਤੀ ਸਹਾਇਤਾ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ। ਅਤੇ ਉਸੇ ਤਰ੍ਹਾਂ ਸਾਡਾ ਇਹ calvary ਆਵਾਜ਼ ਦਾ ਪ੍ਰੋਗਰਾਮ ਪੰਜਾਬੀ ਦੇ ਵਿੱਚ ਹੀ ਨਹੀਂ, ਭਾਰਤ ਦੇਸ਼ 'ਚ ਬੋਲੀਆਂ ਜਾਣ ਵਾਲੀਆਂ ਹਰ ਖਾਸ ਭਾਸ਼ਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਅਸੀਂ ਫੈਲਾ ਸਕੀਏ, ਮਿਹਨਤ ਕਰ ਰਹੇ ਹਾਂ। ਉਸੇ ਤਰ੍ਹਾਂ ਹਰ ਮਹੀਨੇ ਲਗਭਗ ਛੇ ਸੌ ਪੰਜਾਹ ਟੀਵੀ ਪ੍ਰੋਗਰਾਮ ਚਲਾਏ ਜਾ ਰਹੇ ਆ। ਬੋਝ ਨਾਲ ਭਰੀ ਇਹ ਸੇਵਕਾਈ ਜੇ ਜਾਰੀ ਰੱਖਣੀ ਹੈ ਤਾਂ ਤਾਂ ਜ਼ਰੂਰ ਤੁਹਾਡੀ ਸਹਾਇਤਾ, ਪ੍ਰਾਰਥਨਾ ਅਤੇ ਸਹਿਯੋਗ ਬਹੁਤ ਜ਼ਰੂਰੀ ਆ। ਇੱਕ ਪ੍ਰੋਗਰਾਮ ਨੂੰ ਚਲਾਉਣ ਦੇ ਲਈ ਅਲੱਗ ਚੈਨਲਸ ਦੇ ਅਨੁਸਾਰ ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਤੱਕ ਇੱਕ ਇੱਕ ਪ੍ਰੋਗਰਾਮ ਦੇ ਲਈ ਖਰਚਾ ਕਰਨਾ ਪੈਂਦਾ ਹੈ। ਜੇ ਪ੍ਰਭੂ ਤੁਹਾਨੂੰ ਉਤਸ਼ਾਹਿਤ ਕਰੇ ਇਸ ਟੀਵੀ ਪ੍ਰੋਗਰਾਮ ਦੀ ਮਦਦ ਕਰਨ ਦੇ ਲਈ, ਜੇ ਤੁਹਾਡੇ ਮਨ 'ਚ ਬੋਝ ਆਵੇ ਤਾਂ ਜ਼ਰੂਰ ਪ੍ਰਾਰਥਨਾ ਕਰਕੇ ਇਸ ਸੇਵਕਾਈ ਦੀ ਮਦਦ ਕਰੋ। ਮੈਂ ਚਾਹੁੰਦਾ ਹਾਂ ਪਿਆਰਿਓ, ਹੈਦਰਾਬਾਦ 'ਚ ਹਰ ਸ਼ਨੀਵਾਰ ਨੂੰ ਹੋਣ ਵਾਲੀ ਸਪਾਂਸਰ ਮੀਟਿੰਗ 'ਚ ਤੁਸੀਂ ਵੀ ਸ਼ਾਮਿਲ ਹੋ ਕੇ ਆਪਣੇ ਪਰਿਵਾਰ ਦੇ ਵੱਲੋਂ ਇੱਕ ਟੀਵੀ ਪ੍ਰੋਗਰਾਮ ਦੀ ਮਦਦ ਕਰੋਗੇ ਤਾਂ ਸੁਸਮਾਚਾਰ ਲੱਖਾਂ ਲੋਕਾਂ ਤੱਕ ਪਹੁੰਚਾਇਆ ਜਾਏਗਾ। ਮੈਂ ਬੇਨਤੀ ਕਰਦਾ ਹਾਂ ਕਿ ਇਸ ਹਫ਼ਤੇ ਕੀ ਪਰਿਵਾਰ 'ਚ ਕਿਸੇ ਦਾ ਜਨਮ ਦਿਨ ਹੈ ਜਾਂ ਪਰਮੇਸ਼ਵਰ ਨੇ ਕੋਈ ਤੁਹਾਡੇ ਜੀਵਨ 'ਚ ਚਮਤਕਾਰ ਕੀਤਾ, ਕੀ ਤੁਹਾਡੀ ਪ੍ਰਾਰਥਨਾ ਦਾ ਉੱਤਰ ਦਿੱਤਾ? ਜੇ ਦਿੱਤਾ ਹੈ, ਕੀ ਧੰਨਵਾਦੀ ਹੋ ਕੇ calvary ਆਵਾਜ਼ ਦੀ ਸਹਾਇਤਾ ਕਰਨਾ ਚਾਹੋਗੇ? ਜੇ ਪਰਮੇਸ਼ਵਰ ਨੇ ਸੰਤਾਨ ਦਿੱਤੀ ਆ, ਉਸ ਦਾ ਨਾਮ ਰੱਖਣਾ ਹੈ ਤਾਂ ਅੱਖਰ ਅਭਿਆਸ ਕਰਨਾ, ਮੂੰਹ ਜੂਠਾ ਕਰਵਾਉਣਾ, ਇਹਨਾਂ ਸ਼ੁਭ ਕੰਮਾਂ ਨੂੰ ਮੇਰੇ ਹੱਥਾਂ ਦੁਆਰਾ ਜੇ ਆਪਣੇ ਬੱਚਿਆਂ ਦੇ ਜੀਵਨ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਸ਼ਨੀਵਾਰ ਨੂੰ calvary ਆਵਾਜ਼ ਟੀਵੀ ਪ੍ਰੋਗਰਾਮ ਦੀ ਸਹਾਇਤਾ ਕਰਕੇ ਆਪਣੇ ਜੀਵਨ ਦੇ ਸ਼ੁਭ ਕੰਮਾਂ ਨੂੰ ਮੇਰੇ ਨਾਲ ਸੈਲੀਬ੍ਰੇਟ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦਾ ਹਾਂ। ਯਾਨੀ ਮੇਰੀ ਮਿਹਨਤ 'ਚ ਤੁਸੀਂ ਵੀ ਹਿੱਸਾ ਲੈ ਕੇ ਸੁਸਮਾਚਾਰ ਵੰਡੋ। ਤੁਹਾਡੀ ਖੁਸ਼ੀ 'ਚ ਮੈਂ ਵੀ ਹਿੱਸਾ ਲੈ ਕੇ ਮੈਂ ਵੀ ਤੁਹਾਡੀ ਖੁਸ਼ੀ ਨੂੰ ਸਾਂਝੀ ਕਰਾਂ। ਮਨ ਤੋਂ ਚਾਹੁੰਦੇ ਹੋਏ ਇਸ ਅਦਭੁਤ ਪਰਮੇਸ਼ਵਰ ਦੇ ਸੁਸਮਾਚਾਰ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣ ਲਈ ਤੁਹਾਡੀ ਪ੍ਰਾਰਥਨਾ ਤੇ ਤੁਹਾਡੇ ਸਹਿਯੋਗ ਨੂੰ ਚਾਹੁੰਦੇ ਹੋਏ ਪ੍ਰਭੂ 'ਚ ਤੁਹਾਡਾ ਪਿਆਰਾ ਸਤੀਸ਼ ਕੁਮਾਰ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।